Iman Singh ji, ਹਾਲ ਹੀ ਦੇ ਵਿੱਚ ਇਹ ਜਾਣਕਾਰੀ ਆਈ ਕਿ ਹਰਨਾਮ ਸਿੰਘ ਖਾਲਸਾ ਜਿਹੜੇ ਦਮਦਮੀ ਟਕਸਾਲ ਵਾਲੇ, ਉਹਨਾਂ ਨੇ ਇਹ ਫੈਸਲਾ ਕੀਤਾ ਹੈ ਕਿ ਦਮਦਮੀ ਟਕਸਾਲ ਜਾਂ ਕਹਿ ਦਈਏ ਹਰਮਾ- ਹਰਨਾਮ ਸਿੰਘ ਧੁੰਮਾ ਜਿਹੜੇ ਨੇ ਉਹ ਬੀਜੇਪੀ ਦੀ ਸਪੋਰਟ ਕਰ ਰਹੇ ਆ, ਜਾਂ ਕਿਸ ਕਿਸ ਤਰ੍ਹਾਂ ਦੇਖ ਰਹੇ ਹੋ ਇਸ ਸਿਚੁਏਸ਼ਨ ਨੂੰ ਤੁਸੀਂ?
ਮੈਂ ਬਿਲਕੁਲ ਹੈਰਾਨ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਸੰਸਥਾ ਅੱਜ ਉਹ ਬੀਜੇਪੀ ਦੇ ਪੱਖ 'ਚ ਤੁਰਨ ਲੱਗ ਪਈ ਹੈ, ਜਿਸਨੇ ਸੰਵਿਧਾਨ ਦੇ ਵਿੱਚ ਸਿੱਖਾਂ ਨੂੰ ਹਿੰਦੂ ਧਰਮ ਦਾ ਹਿੱਸਾ ਆਰਟੀਕਲ ਪੱਚੀ 'ਚ ਕਿਹਾ, ਜਦ ਕਿ ਗੁਰੂ ਗ੍ਰੰਥ ਸਾਹਿਬ ਸਪਸ਼ਟ ਰੂਪ 'ਚ ਸਾਨੂੰ ਹੁਕਮ ਕਰਦੇ ਆ ਅੰਗ ਗਿਆਰਾਂ ਸੌ ਛੱਤੀ ਦੇ ਉੱਤੇ, ਨਾ ਹਮ ਹਿੰਦੂ ਨਾ ਮੁਸਲਮਾਨ।
ਜੀ ਹੂੰ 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 ਜੀ ਹੂੰ ਹੂੰ
ਸੋ ਜਿਹੜਾ ਬੰਦਾ ਸਿੱਖੀ ਨੂੰ ਛੱਡ ਕੇ ਉਸ ਸੰਸਥਾ ਨਾਲ ਜੁੜ ਰਿਹਾ ਹੈ ਜਿਹੜਾ ਸਪਸ਼ਟ ਰੂਪ 'ਚ ਕਹਿੰਦੀ ਹੈ ਕਿ ਸਿੱਖਾਂ ਨੂੰ ਹਿੰਦੂ ਧਰਮ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਤੇ ਗੁਰੂ ਗ੍ਰੰਥ ਸਾਹਿਬ ਦੇ ਵਿਰੋਧ ਚੱਲਦਾ ਹੈ, ਇਹ ਇਹ ਮੇਰਾ ਖਿਆਲ ਜਾਂ ਇਹਨਾਂ ਦੇ ਦਿਮਾਗ 'ਚ ਕੋਈ ਫਰਕ ਪੈ ਗਿਆ ਹੈ ਜਾਂ ਇਹਨਾਂ ਦੀਆਂ ਕੋਈ ਮਜਬੂਰੀਆਂ ਤੇ ਇਹਨਾਂ ਦਾ ਇਹੋ ਜਿਹਾ ਜ਼ਮੀਰ ਤੇ ਕਿਰਦਾਰ ਹੈ ਨਹੀਂ ਜਿਹੜੀ ਸਹਿ ਸਕੇ।
ਜੀ ਜੀ ਹੂੰ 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 ਹੂੰ
ਸੋ ਮੈਨੂੰ ਤਾਂ ਬਿਲਕੁਲ ਹੈਰਾਨੀ ਲੱਗਦੀ ਹੈ।
ਇਸ ਵੇਲੇ sgpc ਨੇ ਵੀ ਇਤਰਾਜ਼ ਇਹੀ ਜਤਾਇਆ ਕਿ ਇਹਦੇ ਨਾਲ ਪੰਥ ਨੂੰ ਵੱਡਾ ਢਾਹ ਲੱਗਦਾ ਆ। ਤੁਹਾਡੇ ਕੀ ਸਟੇਟਮੈਂਟਸ ਹੈਗੇ ਨੇ?
ਹਰਨਾਮ ਸਿੰਘ ਧੁੰਮਾ ਇੱਕ ਜੋ ਇਹ ਕੰਮ ਕਰ ਰਹੇ ਹੈ,
ਹੂੰ
ਇਹ ਇਹ ਮਤਲਬ ਸਿੱਖੀ ਸਪਸ਼ਟ ਕਹਿੰਦੀ ਹੈ ਕਿ ਅਸੀਂ ਹਿੰਦੂ ਨਹੀਂ ਹੈ।
ਜੀ
ਜਿਹੜਾ ਬੰਦਾ ਉਹਦੇ ਬਰਖਲਾਫ ਹਿੰਦੂਤਵਾ ਆਈਡੀਓਲੋਜੀ ਦੇ ਨਾਲ ਤੁਰਦਾ ਹੈ, ਮੇਰਾ ਖਿਆਲ ਹੈ ਉਹ ਕਿਸ ਰੰਗ ਰੂਪ 'ਚ ਗੁਰੂ ਗ੍ਰੰਥ ਸਾਹਿਬ ਨੂੰ ਸਮਝਦਾ ਹੈ, ਫੋਲੋ ਕਰਦਾ ਹੈ।
ਹੂੰ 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 ਜੀ
ਜਦ ਗੁਰੂ ਸਾਹਿਬ ਸਪਸ਼ਟ ਕਹਿੰਦੇ ਆ ਕਿ ਨਾ ਹਮ ਹਿੰਦੂ ਨਾ ਮੁਸਲਮਾਨ, ਫਿਰ ਪਤਾ ਨਹੀਂ ਕਿਹਦਾ ਚੇਲਾ ਹੈ ਤੇ ਕੀ ਇਹਦਾ ਏਜੰਡਾ ਹੈ।
ਹੂੰ ਹੂੰ ਮਾਨ ਸਾਹਿਬ, ਔਨ the ਕੰਟਰੇਰੀ ਜੇ ਆਪਾਂ ਗੱਲ ਕਰੀਏ, ਪੰਜਾਬ ਦੇ ਵਿੱਚ ਵੀ ਜਦੋਂ ਅਕਾਲੀ ਦਲ ਦੀ ਗੱਲ ਆਉਂਦੀ ਹੈ ਤੇ ਇੱਕ ਸਾਥ ਜਿਹੜਾ ਉਹ ਵੇਖਣ ਨੂੰ ਮਿਲਿਆ ਸਤਾਨਵੇਂ ਤੋਂ ਬਾਅਦ ਲਗਾਤਾਰ ਵੀਹ ਤੱਕ, ਇਹ ਇਹ ਚੀਜ਼ ਪੰਜਾਬ 'ਚ ਵੀ ਵੇਖਣ ਨੂੰ ਮਿਲੀ ਹੈ। ਆਪਣੇ ਆਪ ਨੂੰ ਪੰਥਕ ਪਾਰਟੀ ਅਖਵਾਉਣ ਵਾਲੀ ਪਾਰਟੀ ਇਹ ਸਭ ਕਰਦੀ ਰਹੀ ਹੈ।
ਅਸੀਂ ਤਾਂ ਨਹੀਂ ਇਹਨੂੰ ਡਿਸਪਿਊਟ ਕਰਦੇ, ਅਸੀਂ ਤਾਂ ਲਗਾਤਾਰ ਉਹਨਾਂ ਦੇ ਆਪੋਜੀਸ਼ਨ ਤੇ ਤੁਰੇ ਹਾਂ ਇਸੀ ਮੁੱਦੇ ਤੇ।
ਜੀ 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 ਬਿਲਕੁਲ। ਅੱਛਾ, ਮੈਂ ਅੰਤ ਦੇ ਵਿੱਚ ਤੁਹਾਨੂੰ ਆਹੀ ਪੁੱਛਾਂਗਾ ਕਿ ਰਾਦਰ ਇਹ ਹਰਨਾਮ ਸਿੰਘ ਧੁੰਮਾ ਦਾ ਤੁਹਾਨੂੰ ਆਪਣਾ ਇੱਕ ਫੈਸਲਾ ਲੱਗਦਾ ਜਾਂ ਫਿਰ ਦਮਦਮੀ ਟਕਸਾਲ ਨੇ ਸਮੂਹਿਕ ਤੌਰ ਦੇ ਉੱਤੇ ਫੈਸਲਾ ਲਿਆ ਹੋ ਹੋ ਸਕਦਾ?
ਇਹ ਆਪਣੀ ਧਿੜ ਬਣਾ ਕੇ ਦਮਦਮੀ ਟਕਸਾਲ ਦੇ ਨਾਂ ਤੇ ਪ੍ਰਚਾਰ ਕਰਦੇ ਰਹੇ ਹੈ, ਜਿਹੜੇ ਦਮਦਮੀ ਟਕਸਾਲ ਦੇ ਸਾਧਨ ਹੈ ਇਹਨਾਂ ਨੇ ਕਬਜ਼ੇ 'ਚ ਕੀਤੇ ਹੋਏ ਹੈ।
ਹੂੰ ਹੂੰ ਹੂੰ
ਤੇ ਜਿਹੜੀ ਅਸੀਂ ਬੜੇ ਲੰਬੇ ਸਮੇਂ ਤੋਂ ਗੱਲ ਕਰ ਰਹੇ ਸੀ ਕਿ ਆਰ ਐਸ ਐਸ ਸਾਡੀਆਂ ਸਿੱਖ ਸੰਸਥਾਵਾਂ ਦੇ ਵਿੱਚ ਵੜ ਚੁੱਕੀ ਹੈ, ਮੇਰਾ ਖਿਆਲ ਵਿਰਸਾ ਸਿੰਘ ਵਲਟੋਹੇ ਨੇ ਵੀ ਇਹੀ ਗੱਲ ਕੀਤੀ ਸੀਗੀ ਤੇ ਉੱਤੇ ਉਹਨੂੰ ਸੱਦਾ ਦਿੱਤਾ ਗਿਆ ਸੀਗਾ।
ਜੀ ਹੂੰ ਹੂੰ
ਇਹ ਹੌਲੀ ਹੌਲੀ ਸਾਬਿਤ ਹੋ ਰਹੀ ਹੈ।
ਠੀਕ ਹੈ, ਠੀਕ ਹੈ। Thank you so much Mann Sahib.